ਉਹ ਨੀਵੀਂ ਪਾ ਲੈਂਦਾ। ਅਸੀਂ ਇੱਧਰ ਉੱਧਰ ਭੱਜੇ ਫਿਰਦੇ ਹਾਂ, ਲੱਭਦੇ ਕੈਮਰਿਆਂ ਦੇ ਵਿੱਚ ਦਿਖਾਈ ਦਿੰਦੇ ਹਾਂ, ਕਿਤੇ ਬਾਹਰ ਜਾਂਦੇ ਹਾਂ, ਕਿਤੇ ਉੱਪਰ, ਕਿਤੇ ਥੱਲੇ। ਤਿੰਨ ਵਾਰ ਤਾਂ ਅਸੀਂ ਉਹਦੇ ਕੋਲ ਦੀ ਵੀ ਲੰਘ ਗਏ, ਪਰ ਉਹ ਸਾਨੂੰ ਨਜ਼ਰ ਨਹੀਂ ਆਇਆ। ਫਿਰ ਅਸੀਂ ਸਾਰੇ ਉੱਪਰ ਨੂੰ ਚਲੇ ਜਾਂਦੇ ਹਾਂ ਲੱਭਣ ਉਹਨੂੰ, ਤੇ ਉਹ ਹੌਲੀ ਕੁ ਦੇ ਕੇ ਨਿਕਲ ਕੇ ਪਿੱਛੇ ਨੂੰ ਭੱਜ ਜਾਂਦਾ। ਇਹ ਸਾਰੀ ਰਿਕਾਰਡਿੰਗ ਕੈਮਰਿਆਂ ਦੇ ਵਿੱਚ ਆ, ਤੁਸੀਂ ਦੇਖੋ ਕਿਸ ਤਰੀਕੇ ਨਾਲ ਉਹ ਕਲਯੁਗੀ ਬਾਪ ਆਪਣੇ ਉਸ ਬੱਚੇ ਨੂੰ ਦੇਖਣ ਤੋਂ, ਮਿਲਣ ਤੋਂ ਵੀ ਮੁਨਕਰ ਹੋ ਗਿਆ। ਜਦੋਂ ਜਾ ਕੇ ਇਹ ਗੱਲ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਸਿੱਖ ਸਰਦਾਰ ਨੇ ਮੁਸਲਮਾਨ ਔਰਤ ਤੇ ਉਹਦੇ ਬੱਚੇ ਦੀ ਜਾਨ ਬਚਾਈ ਤੇ ਮੁਸਲਮਾਨ ਔਰਤ ਦੀ ਤੇ ਜਾਨ ਬਚਾ ਲਈ, ਲੇਕਿਨ ਉਹਦੇ ਬੱਚੇ ਦੀ ਜਾਨ ਨਹੀਂ ਬਚਾ ਸਕਿਆ। ਉਹ ਮੁਸਲਮਾਨ ਜਿਹੜੀ ਔਰਤ ਸੀ, ਉਹਦੇ ਹਸਬੈਂਡ ਜਿਹੜਾ ਸੀ ਉਹਦੇ ਤੇ ਬੜਾ ਜ਼ੁਲਮ ਕਰਦਾ ਸੀ, ਕੁੱਟਦਾ ਮਾਰਦਾ ਸੀ। ਸਰਦਾਰ ਜੀ ਨੇ ਕਿੰਜ ਉਹਦੀ ਜਾਨ ਬਚਾਈ, ਇਸ ਮੁਤੱਲਕ ਅੱਜ ਦੀ ਵੀਡੀਓ। ਇਹ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਅੱਜ ਸੁਪਨਿਆਂ ਦੇ ਘਰ ਵਿੱਚ ਇੱਕ ਬੜੀ ਦੁੱਖ ਦੀ, ਬੜੀ ਤਕਲੀਫ ਦੇਣ ਵਾਲੀ ਘਟਨਾ ਵਾਪਰੀ ਆ।
ਨਹੀਂ ਨਹੀਂ, ਕੁਛ ਨਹੀਂ ਹੋਇਆ, ਬਸ। ਨਹੀਂ, ਮੈਂ ਨਹੀਂ ਰੋਣਾ ਨਹੀਂ ਕਰਨਾ।
ਖੁਸ਼ੀ ਮਾਲਕ ਸਾਡੇ ਸੁਪਨਿਆਂ ਦੇ ਘਰ ਆਈ। ਪ੍ਰੈਗਨੈਂਟ ਬੱਚੀ ਰੋ ਰਹੀ ਹੈ ਬੈਠੀ, ਦੱਸ ਰਹੀ ਹੈ ਵੀ ਮੇਰਾ ਪਤੀ ਮੈਨੂੰ ਮਾਰਦਾ ਬਹੁਤ ਹੈ, ਮੇਰੇ ਮਾਂ-ਬਾਪ ਦੀ ਮੌਤ ਹੋ ਗਈ, ਮੇਰਾ ਕੋਈ ਨਹੀਂ ਹੈਗਾ।
रोज दारू पी पी के बिन बात पे लड़ाई कर करके मुझे मारे।
ਕਹਿੰਦਾ ਭੂਰਾ ਕਿ ਜਵਾਕੜੀ ਆ, ਤੁਸੀਂ ਐਡੇ ਮਾੜੇ ਬੰਦੇ ਹੋ ਯਾਰ, ਨਾ ਪਿੱਛੇ ਉਹਦੇ ਮਾਂ, ਨਾ ਉਹਦੇ ਪਿਓ, ਨਾ ਅੱਬੂ, ਨਾ ਅੰਮੀ, ਤੇਰੇ ਸਿਰ ਤੇ ਆ ਉਹ ਕੱਲੀ, 5 ਮਹੀਨੇ ਦੀ ਪ੍ਰੈਗਨੈਂਟ ਆ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਨਾਨਕ ਹੋਸੀ ਭੀ ਸੱਚ। ਪ੍ਰੀਮੈਚੁਰ ਬੇਬੀ, ਬਹੁਤ ਹੀ ਕਮਜ਼ੋਰ, 1 ਕਿਲੋ ਤੋਂ ਵੀ ਘੱਟ ਵਜਨ, 800 ਗ੍ਰਾਮ ਦਾ। ਆਉਂਦੇ ਸਾਰ ਹੀ ਮਸ਼ੀਨਾਂ 'ਚ ਰੱਖ ਦਿੱਤਾ ਗਿਆ। ਬੱਚਾ 24 ਦਿਨਾਂ ਦਾ ਹੋ ਕੇ ਪੂਰਾ ਹੋ ਜਾਂਦਾ। ਉਹਦੇ ਦਿਲ 'ਚ ਸੁਰਾਖ ਸੀ। ਆ ਜਾ ਇੱਥੇ, ਅੱਗੇ ਆ ਜਾ ਖੁਸ਼ੀ, ਅੱਗੇ ਆ ਜਾ ਪੁੱਤ, ਆ ਜਾ, ਆ ਜਾ ਮੇਰੀ ਧੀ, ਆ ਜਾ। ਰੋਣਾ ਨਹੀਂ, ਰੋਣਾ ਨਹੀਂ ਹੁਣ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ। ਸਾਨੂੰ ਨਹੀਂ ਸੀ ਪਤਾ ਅੱਜ ਵੀ ਉਹ ਬੰਦਾ ਆਪਣੇ ਬੱਚੇ ਦੀ ਲਾਸ਼ ਨੂੰ ਦੇਖਣ ਤੋਂ ਮੁਨਕਰ ਹੋ ਜਾਊਗਾ, ਵੀ ਉਹ ਕਿਵੇਂ ਬੜੀ ਚਲਾਕੀ ਨਾਲ ਉੱਥੋਂ ਨਿਕਲ ਕੇ ਲੁੱਕ ਤੇ ਹੌਲੀ ਕੁ ਦੇ ਕੇ ਨਿਕਲ ਕੇ ਪਿੱਛੇ ਨੂੰ ਭੱਜ ਜਾਂਦਾ। अल्लाह ने बहुत तुम्हारी मदद किया है। एक तो उस बंदे से तुम्हारा पीछा छुड़ा दिया उसने, आज इस समय वो भाग गया, आगे कोई ऑप्शन बची नहीं अब उसके पास। ਈਮਾਨ ਮਿਲਾ ਕੇ ਗਿਆ ਆਪਾਂ ਨੂੰ, ਠੀਕ ਹੈ ਪੁੱਤ? ਨਾ ਮੇਰੀ ਧੀ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ। ਨਾ ਮੇਰੀ ਧੀ, ਰੋਣਾ ਨਹੀਂ। ਨਾ ਮੇਰੀ ਧੀ, ਨਾ ਮੇਰੀ ਧੀ।
ਬਾਬਾ ਜੀ, ਮੇਰੇ
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਅੱਲਾਹੁ ਅਕਬਰ।
ਅੱਲਾਹੁ ਅਕਬਰ। ਓੰਕਾਰ ਸਤਨਾਮ ਕਰਤਾ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅਵਾਨ ਨੂੰ ਕਬਰਸਤਾਨ ਦੇ ਵਿੱਚ ਦਫਨਾ ਦਿੱਤਾ ਜਾਂਦਾ ਤੇ ਨਾਲ ਹੀ ਖੁਸ਼ੀ ਨੇ ਵੀ ਆਪਣੇ ਵੱਲੋਂ ਮਹਿੰਦੀ ਹਸਨ ਦੀਆਂ ਆਪਣੀਆਂ ਉਹਨਾਂ ਯਾਦਾਂ ਨੂੰ ਵੀ ਦਫਨਾ ਦਿੱਤਾ ਜਿਹੜੀਆਂ ਕਿਤੇ ਨਾ ਕਿਤੇ ਉਹਦੇ। ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸੁਪਨਿਆਂ ਦੇ ਘਰ ਵਿੱਚ ਇੱਕ ਬੜੀ ਦੁੱਖ ਦੀ, ਬੜੀ ਤਕਲੀਫ ਦੇਣ ਵਾਲੀ ਘਟਨਾ ਵਾਪਰੀ ਆ। ਸਾਡੀ ਧੀ ਰਾਣੀ ਖੁਸ਼ੀ, ਮਾਂ-ਬਾਪ ਦੀ ਮੌਤ ਹੋ ਗਈ ਸੀ ਛੋਟੀ ਹੁੰਦੀ ਦੀ, ਭੂਆ ਨੇ ਵਿਆਹ ਕਰਤਾ ਸੀ, ਨਿਕਾਹ ਕਰਤਾ ਸੀ ਮਹਿੰਦੀ ਹਸਨ ਦੇ ਨਾਂ ਨਾਲ ਦੇ ਬੰਦੇ ਨਾਲ, ਜਿਹਦੀ ਉਮਰ ਉਹਦੇ ਨਾਲੋਂ ਦੁੱਗਣੀ ਸੀ। ਕੁੱਟਦਾ ਮਾਰਦਾ ਸੀ ਬਹੁਤ ਜ਼ਿਆਦਾ। ਜਦੋਂ ਪ੍ਰੈਗਨੈਂਟ ਹੋ ਗਈ 4 ਮੰਥ ਦੀ ਕਰੀਬ, ਕੁੱਟ ਸਹੀ ਨਹੀਂ ਗਈ, ਘਰੋਂ ਬਾਹਰ ਆ ਜਾਂਦੀ, ਭੱਜ ਆਉਂਦੀ, ਫਿਰ ਵਿਚਾਰੀ ਸ਼ਾਮ ਨੂੰ ਮੁੜ ਜਾਂਦੀ। ਇੱਕ ਦਿਨ ਕੋਈ ਭਲਾ ਬੰਦਾ ਮਿਲਿਆ, ਉਹਨੇ ਮਨੁੱਖਤਾ ਦੀ ਸੇਵਾ ਦਾ ਐਡਰੈਸ ਦੇ ਕੇ ਇੱਧਰ ਨੂੰ ਭੇਜਤਾ ਖੁਸ਼ੀ ਮਲਿਕ ਨੂੰ। ਖੁਸ਼ੀ ਮਲਿਕ ਸਾਡੇ ਸੁਪਨਿਆਂ ਦੇ ਘਰ ਆਈ।
मैं बचपन में जब पैदा हुई थी तो मैं 5 दिन में पैदा हुई थी।
ਰੋਣਾ ਨਹੀਂ, ਰੋਣਾ ਨਹੀਂ ਹੈ
जो मेरा घर वाला ना वो इतनी सी बात पे भी लड़ाई करे, अगर जब मैं काम करूंगी तो बर्तन खड़केंगे ना, अगर गिलास गिर भी जाए ना जैसे हल्के से, और उसके बाद ना बस उसी बात पे मार पिटाई करनी शुरू कर दे मेरे साथ।
ਪ੍ਰੈਗਨੈਂਟ ਬੱਚੀ ਰੋ ਰਹੀ ਹੈ ਬੈਠੀ, ਦੱਸ ਰਹੀ ਹੈ ਵੀ ਮੇਰਾ ਪਤੀ ਮੈਨੂੰ ਮਾਰਦਾ ਬਹੁਤ ਹੈ, ਮੇਰੇ ਮਾਂ-ਬਾਪ ਦੀ ਮੌਤ ਹੋ ਗਈ, ਮੇਰਾ ਕੋਈ ਨਹੀਂ ਹੈਗਾ। ਬੱਚੀ ਦੇ ਟੈਸਟ ਕਰਾਉਣੇ ਆ, ਪਤਾ ਲੱਗਦਾ ਕਰੀਬ 3.5 ਮਹੀਨਿਆਂ ਦੀ ਪ੍ਰੈਗਨੈਂਟ। ਚਲੋ ਟ੍ਰੀਟਮੈਂਟ ਸ਼ੁਰੂ ਹੁੰਦਾ, ਪਤੀ ਦਾ ਨੰਬਰ ਲੈ ਕੇ ਫੋਨ ਕਰਦੇ ਆ, ਅੱਜ ਆਉਣਾ ਕੱਲ੍ਹ ਆਉਂਦਾ, ਲਾਰੇ ਲਾਉਂਦਾ, ਇੱਕ ਦਿਨ ਬੁਲਾ ਲੈਂਦੇ ਆ, ਆ ਜਾਂਦਾ।
जो मुझे दारू पी पी के बिन बात पे लड़ाई कर करके मुझे मारे।
ਕਹਿੰਦਾ ਭੋਰਾ ਕਿ ਜਵਾਕੜੀ ਆ, ਤੁਸੀਂ ਐਡੇ ਮਾੜੇ ਬੰਦੇ ਹੋ
ਬਾਬਾ ਜੀ, ਆਪ ਇੱਕ ਮਿੰਟ।
देखो इस चीज़ का मेरे को दिखावे।
ਯਾਰ, ਨਾ ਪਿੱਛੇ ਉਹਦੇ ਮਾਂ, ਨਾ ਉਹਦੇ ਪਿਓ, ਨਾ ਅੱਬੂ, ਨਾ ਅੰਮੀ, ਤੇਰੇ ਸਿਰ ਤੇ ਆ ਕੱਲੀ, 5 ਮਹੀਨੇ ਦੀ ਪ੍ਰੈਗਨੈਂਟ ਆ।
ਬਾਬਾ ਜੀ, ਆਪ।
ਆਉਣ ਤੋਂ ਬਾਅਦ ਬਸ ਕੁਝ ਘੰਟੇ ਰੁਕਦਾ, ਫਿਰ ਵਾਪਸ ਚਲੇ ਜਾਂਦਾ। ਇਸੇ ਦੌਰਾਨ ਬੱਚੀ ਦੇ ਇਲਾਜ ਚੱਲਦੇ ਦੌਰਾਨ ਪਤਾ ਲੱਗਿਆ, ਡਾਕਟਰਾਂ ਨੇ ਦੱਸਿਆ ਵੀ ਖੁਸ਼ੀ ਸਰੀਰਕ ਤੌਰ ਤੇ ਵੀਕ ਆ, ਕਮਜ਼ੋਰ ਆ, ਇਸ ਹਾਲਾਤ ਦੇ ਵਿੱਚ ਅਬੋਰਸ਼ਨ ਵੀ ਨਹੀਂ ਹੋ ਸਕਦਾ, ਇਹਦੀ ਡਿਲੀਵਰੀ 'ਚ ਵੀ ਪ੍ਰੋਬਲਮ ਆ ਸਕਦੀ ਆ। ਇਲਾਜ ਚੱਲਿਆ, 5ਵੇਂ ਮਹੀਨੇ ਹੀ ਲੇਬਰ ਪੇਨ ਸ਼ੁਰੂ ਹੋ ਗਈ। ਡਾਕਟਰਾਂ ਨੇ ਦਵਾਈਆਂ ਸ਼ੁਰੂ ਕਰਾਈਆਂ, ਲੇਬਰ ਪੇਨ ਰੋਕੀ, 15-20 ਦਿਨ ਨਿਕਲ ਗਏ, ਫਿਰ ਦੁਬਾਰਾ ਲੇਬਰ ਪੇਨ ਸ਼ੁਰੂ ਹੋ ਗਈ। ਰੋਂਦੀ ਬਹੁਤ ਸੀ, ਚਾਹੇ ਉਹ ਪਤੀ ਉਹਨੂੰ ਮਾਰਦਾ ਕੁੱਟਦਾ ਸੀ, ਫਿਰ ਵੀ ਕਿਤੇ ਨਾ ਕਿਤੇ ਉਹ ਉਹਦੇ ਨਾਲ ਅਟੈਚ ਸੀ, ਪਰ ਉਹ ਆਉਂਦਾ 10-15 ਦਿਨ ਹੀ ਆ ਕੇ ਫਿਰ ਭੱਜ ਜਾਂਦਾ, ਉਹਦੇ ਕੋਲ ਨਾ ਰੁਕਦਾ। ਤਾਂ ਇਦਾਂ ਹੀ ਕਰਦੇ ਕਰਦੇ ਪ੍ਰੈਗਨੈਂਸੀ ਕਰੀਬ 6.5 ਮਹੀਨਿਆਂ ਤੱਕ ਪਹੁੰਚ ਗਈ। ਤਾਂ ਇੱਕ ਦਿਨ ਡਾਕਟਰਾਂ ਨੇ ਦੱਸਿਆ ਵੀ ਹੁਣ ਜਿਹੜੀ ਪੇਨ ਹੋਈ ਆ ਇਹ ਡਿਲੀਵਰੀ ਕਰਨੀ ਪੈਣੀ ਆ ਆਪਾਂ ਨੂੰ, ਨਹੀਂ ਤਾਂ ਦੋਨਾਂ ਨੂੰ ਖਤਰਾ ਹੋ ਜਾਊਗਾ। ਚਲੋ ਆਪਰੇਟ ਹੋਇਆ ਬੱਚੀ ਦਾ, ਜਿਹੜੀ ਖੁਦ ਬੱਚੀ ਸੀ ਹਜੇ, ਤਾਂ ਬੇਟੇ ਨੇ ਜਨਮ ਲਿਆ ਖੁਸ਼ੀ ਦੇ ਪੇਟ ਤੋਂ, ਪ੍ਰੀਮੈਚੁਰ ਬੇਬੀ, ਬਹੁਤ ਹੀ ਕਮਜ਼ੋਰ, 1 ਕਿਲੋ ਤੋਂ ਵੀ ਘੱਟ ਵਜਨ, 800 ਗ੍ਰਾਮ ਦਾ। ਆਉਂਦੇ ਸਾਰ ਹੀ ਮਸ਼ੀਨਾਂ 'ਚ ਰੱਖ ਦਿੱਤਾ ਗਿਆ। ਸਮਾਂ ਨਿਕਲਿਆ, 4 ਦਿਨ 3 ਦਿਨ ਨਿਕਲੇ, ਖੁਸ਼ੀ ਥੋੜਾ ਹੋਸ਼ 'ਚ ਆਈ। ਪਤੀ ਨੂੰ ਬੁਲਾਇਆ, ਆਇਆ ਪਤੀ, ਇੱਕ ਦਿਨ ਰੁਕਿਆ, ਸ਼ਾਮ ਨੂੰ ਫੇਰ ਭੱਜ ਗਿਆ, ਕਿਉਂਕਿ ਉਹ ਸ਼ਰਾਬ ਪੀਣ ਦਾ ਆਦੀ ਸੀ, ਉਹ ਤੋਂ ਰਹਿ ਨਹੀਂ ਸੀ ਹੁੰਦਾ ਇਹਦੇ ਕੋਲ। ਕਿਵੇਂ ਨਾ ਕਿਵੇਂ ਵਕਤ ਕੱਟੀ ਗਏ। 1 ਤਰੀਕ ਨੂੰ ਜਨਮ ਲੈਂਦਾ ਬੱਚਾ। ਖੁਸ਼ੀ ਸਾਡੇ ਕੋਲੇ 23/4 ਨੂੰ ਆਉਂਦੀ ਆ। 1/8 ਨੂੰ ਬੱਚੇ ਦਾ ਜਨਮ ਹੁੰਦਾ, ਜਿਹਦਾ ਨਾਮ ਅਸੀਂ ਮੁਹੰਮਦ ਇਵਾਨ ਮਲਿਕ ਰੱਖਦੇ ਹਾਂ। ਖੁਸ਼ੀ ਕਹਿੰਦੀ ਮੈਂ ਇਹੀ ਨਾਮ ਰੱਖਣਾ ਆਪਣੇ ਬੱਚੇ ਦਾ। ਬੱਚਾ 24 ਦਿਨਾਂ ਦਾ ਹੋ ਕੇ ਪੂਰਾ ਹੋ ਜਾਂਦਾ। ਉਹਦੇ ਦਿਲ 'ਚ ਸੁਰਾਖ ਸੀ। ਬਹੁਤ ਡਾਕਟਰ ਕੋਸ਼ਿਸ਼ਾਂ ਕਰਦੇ ਆ, 40-40 45-45 ਹਜ਼ਾਰ ਦੇ ਇੰਜੈਕਸ਼ਨ ਲੱਗਦੇ ਆ ਬੱਚੇ ਨੂੰ ਵੀ ਕਿਸੇ ਤਰੀਕੇ ਬੱਚੇ ਦਾ ਬਚਾਅ ਹੋ ਜਾਵੇ। ਖੁਸ਼ੀ ਉਹਨੂੰ ਹਸਪੀਟਲ ਤੋਂ ਛੁੱਟੀ ਮਿਲਣ ਤੋਂ ਬਾਅਦ ਹਰ ਰੋਜ਼ ਹਸਪੀਟਲ ਜਾਂਦੀ, ਉਹਨੂੰ ਫੀਡ ਦੇ ਕੇ ਆਉਂਦੀ, ਮਸ਼ੀਨਾਂ ਦੇ ਵਿੱਚ ਪਏ ਨੂੰ ਆਪਣੇ ਮਾਂ ਦਾ ਫਰਜ਼ ਨਿਭਾਉਂਦੀ। ਬਹੁਤ ਅਟੈਚ ਆਪਣੇ ਬੱਚੇ ਨਾਲ ਹੋ ਰਹੀ ਸੀ ਦਿਨੋਂ ਦਿਨ। ਸਾਨੂੰ ਕਿਤੇ ਨਾ ਕਿਤੇ ਡਰ ਲੱਗਦਾ ਸੀ, ਕਿਉਂਕਿ ਜਿਸ ਦਿਨ ਬੱਚੇ ਦਾ ਜਨਮ ਹੋਇਆ ਸੀ, ਦੂਸਰੇ ਦਿਨ ਜਦੋਂ ਮੈਂ ਮਿਲਣ ਗਿਆ ਤਾਂ ਅਸੀਂ ਮਠਿਆਈ ਲੈ ਕੇ ਗਏ। ਡਾਕਟਰ ਸਾਹਿਬ ਨੇ ਮਠਿਆਈ ਖਾਣ ਤੋਂ ਮਨਾ ਕਰਤਾ ਸੀ। ਉਹ ਕਹਿੰਦੇ ਵੀ ਹਜੇ ਰੁਕ ਜਾਓ, ਮਠਿਆਈ ਉਦਣ ਖਾਵਾਂਗੇ ਜਿੱਦਣ ਛੁੱਟੀ ਦੇਵਾਂਗੇ। ਦਿਲ ਦੇ ਵਿੱਚ ਤਾਂ ਉਦਣ ਵੀ ਕਿਤੇ ਨਾ ਕਿਤੇ ਡਰ ਸੀ ਵੀ ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ ਆ, ਹਜੇ ਖਤਰਾ ਬਹੁਤ ਆ। 24 ਦਿਨਾਂ ਦਾ ਹੋ ਕੇ ਇਵਾਨ ਮਲਕ ਸਾਡੀ ਇਸ ਦੁਨੀਆ ਨੂੰ, ਇਸ ਕਲਯੁਗੀ ਬਾਪ ਨੂੰ ਛੱਡ ਕੇ ਇਸ ਦੁਨੀਆ ਤੋਂ ਤੁਰ ਗਿਆ। ਇਸ ਦੌਰਾਨ 24 ਤਰੀਕ ਨੂੰ ਬੱਚੇ ਦੀ ਡੈਥ ਹੁੰਦੀ ਆ। 19 ਤਰੀਕ ਨੂੰ ਮਹਿੰਦੀ ਨੂੰ ਅਸੀਂ ਬੜੀ ਮੁਸ਼ਕਲ ਨਾਲ ਫੋਨ ਕਰ ਕਰਕੇ ਉਹਦੇ ਬਾਪ ਨੂੰ ਸੱਦਦੇ ਆ। ਇਸ ਵਾਰ ਅਸੀਂ ਵੀ ਮਨ ਬਣਾ ਲਿਆ ਸੀ ਵੀ ਉਹਨੂੰ ਹੁਣ ਜਾਣ ਨਹੀਂ ਦੇਣਾ, ਕਿਉਂਕਿ ਬੱਚੇ ਦੀ ਹਾਲਤ ਜ਼ਿਆਦਾ ਵਿਗੜਦੀ ਸੀ ਤੇ ਖੁਸ਼ੀ ਵੀ ਬਹੁਤ ਉਹਨੂੰ ਸਪੋਰਟ ਦੀ ਲੋੜ ਸੀ। ਕਿਤੇ ਨਾ ਕਿਤੇ ਆਪਣੇ ਪਤੀ ਨੂੰ, ਆਪਣੇ ਸ਼ੌਹਰ ਨੂੰ ਵਾਰ-ਵਾਰ ਯਾਦ ਕਰਦੀ। ਤੇ ਅਸੀਂ ਇਸ ਵਾਰ ਉਹਨੂੰ ਅੰਦਰ ਆਪਣੇ ਕੋਲੇ ਰੱਖਦੇ ਹਾਂ, ਸੁਪਨਿਆਂ ਦੇ ਘਰ 'ਚ ਜਾਣ ਦੀ ਗੱਲ ਕਰਦਾ, ਉਹਨੂੰ ਵੜਿਆ ਕੇ ਕਾਉਂਸਲਿੰਗ ਕਰਕੇ ਫਿਰ ਰੋਕ ਲੈਂਦੇ ਹਾਂ, ਫਿਰ ਰੋਕ ਲੈਂਦੇ ਹਾਂ। ਤਾਂ ਇਹ 4-5 ਦਿਨ ਮਹਿੰਦੀ ਦੇ ਸੁਪਨਿਆਂ ਦੇ ਘਰ 'ਚ ਬੀਤਦੇ ਆ। ਖੁਸ਼ੀ ਹਸਪੀਟਲ 'ਚ ਸੀਗੀ ਅੰਦਰ ਹੀ, ਜਿਹੜਾ ਸੁਪਨਿਆਂ ਦੇ ਘਰ ਦਾ ਅੰਦਰਲਾ ਹਸਪਤਾਲ ਆ ਸੁਪਨਿਆਂ ਦਾ। 24 ਤਰੀਕ ਨੂੰ ਸਵੇਰੇ ਤੜਕਿਓਂ ਕਰੀਬ 2 ਵਜੇ ਫੋਨ ਆਉਂਦਾ ਹਸਪੀਟਲ ਤੋਂ ਵੀ ਇਵਾਨ ਆ ਜਿਹੜਾ ਬੱਚਾ, ਉਹ ਪੂਰਾ ਹੋ ਗਈ, ਡੈਥ ਹੋ ਗਈ, ਉਹ ਬੱਚਾ ਚਲਾ ਗਿਆ, बच्चे का बेटा डेथ हो गया सर।
और मैं तो दिल से कह रहा हूँ बाबा जी, मेरे को मिला था, मेरे को उस दिन भेजा, उस दिन भी मेरे को मना कर दिया। वो
मिलने नहीं देते थे डॉक्टर, हमें भी नहीं मिलने देते,
मेरे को पहले मिलने दिया बाबा जी, सब मैं वहाँ पे गया था,
हमें भी नहीं मिलने देते थे।
मेरे को मिलने देता बाबा जी पहले।
एक बार तो मैं भी मिला था, बार बार मिलने नहीं देते थे, इन्फेक्शन बहुत हो रहा था।
उस दिन गगन उस दिन गगन भाई बोले मेरे को क्या पहले वहाँ पे चलो।
ਨਹੀਂ ਪੁੱਤ, ਨਹੀਂ, ਨੋ ਨੋ, ਨਹੀਂ, ਮੈਂ ਸਿਆਣੀ ਬਣ, ਸਿਆਣੀ ਬਣ, ਸਿਆਣੀ ਬਣ, ਮੈਂ ਜਮਾ ਸਿਆਣੀ। ਬਸ ਬਸ, ਆਪਾਂ ਕੁਛ ਕਰ ਰੱਬ।
ਤਾਂ ਸਵੇਰੇ ਦਿਨ ਚੜ੍ਹਦੇ ਨੂੰ ਇਹ ਦੁੱਖ ਦੀ ਖਬਰ ਦੋਨਾਂ ਨੂੰ ਇਕੱਠਿਆਂ ਕਰਦੇ ਹਾਂ, ਖੁਸ਼ੀ ਨੂੰ ਤੇ ਉਹਦੇ ਪਤੀ ਨੂੰ ਬਿਠਾ ਕੇ ਖਬਰ ਦੱਸਦੇ ਹਾਂ।
ਮੇਰੇ ਮਾਤਾ ਜੀ ਸੁਦਰਸ਼ਨ ਕੌਰ ਖੁਸ਼ੀ ਨੂੰ ਆਪਣੀ ਬੁੱਕਲ 'ਚ ਲੈ ਕੇ ਬੈਠਦੀ ਆ। ਜਦੋਂ ਉਹਨੂੰ ਦੱਸਦੇ ਆ, ਖੁਸ਼ੀ ਸੁਣਦੇ ਸਾਰ ਬੇਹੋਸ਼ ਹੋ ਜਾਂਦੀ, ਫਿਰ ਹੋਸ਼ 'ਚ ਆਉਂਦੀ ਆ, ਫਿਰ ਬੇਹੋਸ਼ ਹੋ ਜਾਂਦੀ। ਡਾਕਟਰ ਚੈੱਕ ਕਰਦੇ ਆ, ਬੀਪੀ ਡਾਊਨ ਹੋ ਰਿਹਾ। ਕਿਵੇਂ ਨਾ ਕਿਵੇਂ ਘੰਟੇ 2 ਘੰਟੇ ਲਾ ਕੇ ਥੋੜਾ ਸਟੇਬਲ ਕਰਦੇ ਆ। ਕਬਰਸਤਾਨ ਦੇ ਵਿੱਚ ਫੋਨ ਕਰਦੇ ਆ, ਜਿੱਥੇ ਸਾਡੇ ਪਹਿਲਾਂ ਵੀ ਕੋਈ ਜਿਹੜੇ ਮੁਸਲਮ ਵੀਰ ਦੀ ਕਿਸੇ ਦੀ ਡੈਥ ਹੁੰਦੀ ਆ ਜਾਂ ਬਜ਼ੁਰਗ ਦੀ, ਉੱਥੇ ਦਫਨਾਈ ਦਾ, ਤਾਂ ਉਹ ਸਮਾਂ ਦੇ ਦਿੰਦੇ ਸਾਨੂੰ ਵੀ ਤੁਸੀਂ 1 ਵਜੇ ਤੋਂ ਬਾਅਦ ਜਦੋਂ ਮਰਜ਼ੀ ਆ ਜਾਓ, ਵੀ ਉੱਥੇ ਕਬਰਸਤਾਨ ਆਪਾਂ ਉੱਥੇ ਦਫਨਾ ਲਾਂਗੇ ਬੱਚੇ ਨੂੰ। ਕਿਵੇਂ ਨਾ ਕਿਵੇਂ ਖੁਸ਼ੀ ਨੂੰ ਇੰਜੈਕਸ਼ਨ ਵਗੈਰਾ ਲਾ ਕੇ ਤਕੜੀ ਕਰਕੇ ਦੋਨਾਂ ਨੂੰ ਹਸਪੀਟਲ ਲੈ ਕੇ ਪਹੁੰਚਦੇ ਆ। ਔਰੀਸਨ ਹਸਪੀਟਲ 'ਚ ਇਵਾਨ ਮੋਰਚਰੀ ਦੇ ਵਿੱਚ ਪਿਆ ਹੁੰਦਾ, ਜਿਹਦਾ ਵਜਨ 800 ਗ੍ਰਾਮ ਤੋਂ ਵੱਧ ਨਹੀਂ ਸਕਿਆ ਸੀ ਇਹਨਾਂ 24 ਦਿਨਾਂ 'ਚ। ਆ ਜਾ ਇੱਥੇ, ਅੱਗੇ ਆ ਜਾ ਖੁਸ਼ੀ, ਅੱਗੇ ਆ ਜਾ ਪੁੱਤ, ਆ ਜਾ, ਆ ਜਾ ਮੇਰੀ ਧੀ, ਆ ਜਾ। ਰੋਣਾ ਨਹੀਂ, ਰੋਣਾ ਨਹੀਂ ਹੁਣ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ। ਅਸੀਂ ਹਸਪੀਟਲ ਦੇ ਅੰਦਰ ਐਂਟਰ ਹੁੰਨੇ ਆ, ਮੀਂਹ ਪੈ ਰਿਹਾ ਹੁੰਦਾ। ਤਿੰਨ ਚਾਰ ਸਾਡੇ ਵਲੰਟੀਅਰ, ਸਾਡੀਆਂ ਦੋ ਭੈਣਾਂ ਨਾਲ ਖੁਸ਼ੀ ਨੂੰ ਫੜ ਕੇ ਅੰਦਰ ਲੈ ਕੇ ਜਾਂਦੀਆਂ, ਤਾਂ ਖੁਸ਼ੀ ਦਾ ਪਤੀ ਵੀ ਸਾਡੇ ਨਾਲ ਹਸਪੀਟਲ 'ਚ ਐਂਟਰ ਹੁੰਦਾ। ਤਾਂ ਹਸਪਤਾਲ ਦੇ ਜਦੋਂ ਅਸੀਂ ਬੇਸਮੈਂਟ 'ਚ ਡਾਕਟਰ ਕੋਲੇ ਜਾਂਦੇ ਆ ਉਤਰ ਕੇ, ਉਹ ਵੀ ਸਾਡੇ ਨਾਲ ਅੰਦਰ ਬੇਸਮੈਂਟ 'ਚ ਵੜਦਾ। ਇੰਨਾ ਮਾੜਾ ਸੋਚ ਹੀ ਨਹੀਂ ਸਕੇ ਜਿੰਨਾ ਉਹ ਨਿਕਲਿਆ। ਸਾਨੂੰ ਨਹੀਂ ਸੀ ਪਤਾ ਅੱਜ ਵੀ ਉਹ ਬੰਦਾ ਆਪਣੇ ਬੱਚੇ ਦੀ ਲਾਸ਼ ਨੂੰ ਦੇਖਣ ਤੋਂ ਮੁਨਕਰ ਹੋ ਜਾਊਗਾ। ਤਾਂ ਉਹ ਉੱਥੋਂ ਹੀ ਵਾਪਸ ਪਲਟਦਾ। ਜਦ ਨੂੰ ਅਸੀਂ ਡਾਕਟਰ ਦੇ ਕਮਰੇ 'ਚ ਜਾਂਦੇ ਹਾਂ, ਡਾਕਟਰ ਪੁੱਛਦਾ ਵੀ ਇਹਦੇ ਹਸਬੈਂਡ ਹੈਗੇ ਆ? ਅਸੀਂ ਕਿਹਾ ਹਾਂਜੀ ਹੈਗੇ ਆ। ਬੁਲਾਉਂਦੇ ਆ, ਕਿੱਥੇ ਆ ਮਹਿੰਦੀ? ਮਹਿੰਦੀ ਨਹੀਂ ਲੱਭਦਾ। ਬਾਹਰ ਦੇਖਦੇ ਆ ਇੱਧਰ ਉੱਧਰ। ਸਾਨੂੰ ਇਦਾਂ ਲੱਗਿਆ ਵੀ ਸ਼ਾਇਦ ਉੱਪਰ ਤੀਜੀ ਮੰਜ਼ਿਲ ਤੇ ਚਲਿਆ ਗਿਆ ਹੋਊ, ਕਿਉਂਕਿ ਖੁਸ਼ੀ ਉੱਥੇ ਦਾਖਲ ਸੀ ਪਹਿਲਾਂ। ਉਹਨੂੰ ਐਂ ਲੱਗਿਆ ਹੋਊ ਵੀ ਉੱਪਰ ਆ। ਉੱਪਰ ਲੱਭਦੇ ਆ, ਥੱਲੇ ਲੱਭਦੇ ਆ, ਕਿਤੇ ਨਹੀਂ ਲੱਭਦਾ। ਤਾਂ ਅਸੀਂ ਮੈਨੇਜਮੈਂਟ ਨਾਲ ਗੱਲ ਕਰਦੇ ਆ ਵੀ ਸਾਨੂੰ ਕੈਮਰੇ ਦੇ ਵਿੱਚ ਦਿਖਾਇਆ ਜਾਵੇ ਵੀ ਕਿੱਥੇ। ਜਦੋਂ ਕੈਮਰੇ ਚੈੱਕ ਕਰਾਉਂਦੇ ਆ ਤਾਂ ਉਹਦੇ ਵਿੱਚ ਨਜ਼ਰ ਆਉਂਦਾ ਵੀ ਉਹ ਕਿਵੇਂ ਬੜੀ ਚਲਾਕੀ ਨਾਲ ਉੱਥੋਂ ਨਿਕਲ ਕੇ ਲੁੱਕ ਕੇ ਰਿਸੈਪਸ਼ਨ ਤੇ ਬੈਠ ਜਾਂਦਾ ਜਾ ਕੇ, ਜਿੱਥੇ ਲੋਕ ਬੈਠੇ ਹੁੰਦੇ ਵੇਟਿੰਗ ਹਾਲ 'ਚ, ਤੇ ਉੱਥੇ ਲੋਕਾਂ ਦੇ ਵਿੱਚ ਸਿਰ ਨੀਵਾਂ ਕਰਕੇ ਲੁੱਕ ਕੇ ਬਹਿੰਦਾ। ਜਦੋਂ ਅਸੀਂ ਉਹਦੇ ਕੋਲ ਦੀ ਗੁਜ਼ਰਦੇ ਹਾਂ, ਸਾਡੇ ਟੀਮ ਦੇ ਮੈਂਬਰ ਉਹਦੇ ਕੋਲ ਦੀ ਲੰਘਦੇ ਆ, ਉਹ ਨੀਵੀਂ ਪਾ ਲੈਂਦਾ। ਅਸੀਂ ਇੱਧਰ ਉੱਧਰ ਭੱਜੇ ਫਿਰਦੇ ਹਾਂ, ਲੱਭਦੇ ਕੈਮਰਿਆਂ ਦੇ ਵਿੱਚ ਦਿਖਾਈ ਦਿੰਦੇ ਹਾਂ, ਕਿਤੇ ਬਾਹਰ ਜਾਂਦੇ ਹਾਂ, ਕਿਤੇ ਉੱਪਰ, ਕਿਤੇ ਥੱਲੇ। ਤਿੰਨ ਵਾਰ ਤਾਂ ਅਸੀਂ ਉਹਦੇ ਕੋਲ ਦੀ ਵੀ ਲੰਘ ਗਏ, ਪਰ ਉਹ ਸਾਨੂੰ ਨਜ਼ਰ ਨਹੀਂ ਆਇਆ। ਫਿਰ ਅਸੀਂ ਸਾਰੇ ਉੱਪਰ ਨੂੰ ਚਲੇ ਜਾਂਦੇ ਹਾਂ ਲੱਭਣ ਉਹਨੂੰ, ਤੇ ਉਹ ਹੌਲੀ ਕੁ ਦੇ ਕੇ ਨਿਕਲ ਕੇ ਪਿੱਛੇ ਨੂੰ ਭੱਜ ਜਾਂਦਾ। ਇਹ ਸਾਰੀ ਰਿਕਾਰਡਿੰਗ ਕੈਮਰਿਆਂ ਦੇ ਵਿੱਚ ਆ, ਤੁਸੀਂ ਦੇਖੋ ਕਿਸ ਤਰੀਕੇ ਨਾਲ ਉਹ ਕਲਯੁਗੀ ਬਾਪ ਆਪਣੇ ਉਸ ਬੱਚੇ ਨੂੰ ਦੇਖਣ ਤੋਂ, ਮਿਲਣ ਤੋਂ ਵੀ ਮੁਨਕਰ ਹੋ ਗਿਆ। ਜਦੋਂ ਜਾ ਕੇ ਇਹ ਗੱਲ ਖੁਸ਼ੀ ਨੂੰ ਦੱਸਣੀ ਸੀ ਤੇ ਮੈਨੂੰ ਐਂ ਲੱਗ ਰਿਹਾ ਸੀ ਜਿਵੇਂ ਬਹੁਤ ਵੱਡਾ ਬੋਝ ਹੋਵੇ ਮੇਰੇ ਸਿਰ ਤੇ, ਮੈਂ ਜਾ ਕੇ ਕੀ ਦੱਸਾਂ ਉਸ ਧੀ ਨੂੰ। ਪਾਪਾ ਜੀ, ਪਾਪਾ ਜੀ ਕਿੱਥੇ ਆ? ਉਹ ਮੈਨੂੰ ਬਾਰ-ਬਾਰ ਪਾਪਾ ਜੀ ਕਹਿੰਦੀ, ਪੁੱਛਦੀ। अल्लाह ने बहुत तुम्हारी मदद किया है। एक तो उस बंदे से तुम्हारा पीछा छुड़ा दिया उसने। आज इस समय वो भाग गया, आगे कोई ऑप्शन बची नहीं अब उसके पास। ਇਵਾਨ ਮਿਲਾ ਕੇ ਗਿਆ ਆਪਾਂ ਨੂੰ। ਠੀਕ ਹੈ ਪੁੱਤ? ਨਾ ਮੇਰੀ ਧੀ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ। ਨਾ ਮੇਰੀ ਧੀ, ਰੋਣਾ ਨਹੀਂ।
ਨਾ ਮੇਰੀ ਧੀ, ਨਾ ਮੇਰੀ ਧੀ।
ਬਾਬਾ ਜੀ, ਮੇਰੇ
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਉਹਨੂੰ ਬੜੀ ਮੁਸ਼ਕਲ ਨਾਲ ਇਹ ਗੱਲ ਸਮਝਾਈ ਵੀ ਪੁੱਤ, ਇਵਾਨ ਤੇਰਾ ਨਾ ਜਿਹੜਾ, ਉਹ ਸਿਰਫ ਤੈਨੂੰ ਉਸ ਘਟੀਆ ਦਰਜੇ ਦੇ ਬੰਦੇ ਤੋਂ ਦੇ ਚੁੰਗਲ ਚੋਂ ਕਢਾਉਣ ਵਾਸਤੇ ਦੁਨੀਆ ਤੇ ਆਇਆ ਸੀ। ਇਵਾਨ ਦੇ ਜਨਮ ਕਰਕੇ ਜਦੋਂ ਤੈਨੂੰ ਉਹ ਮਾਰਦਾ ਕੁੱਟਦਾ ਸੀ, ਤੂੰ ਫੈਸਲਾ ਲਿਆ ਉਹਨੂੰ ਛੱਡਣ ਦਾ। ਗੁੱਸੇ ਹੋ ਕੇ ਇਵਾਨ ਨੂੰ ਬਚਾਉਣ ਦੇ ਚੱਕਰ 'ਚ ਘਰ ਛੱਡਿਆ, ਉੱਥੋਂ ਤੈਨੂੰ ਸਾਡੇ ਕੋਲੇ ਭੇਜਿਆ ਕਿਸੇ ਰੱਬ ਦੇ ਬੰਦੇ ਨੇ। ਇੱਥੇ ਆਈ ਤੂੰ, ਇਵਾਨ ਦਾ ਜਨਮ ਹੋਇਆ, ਫੇਰ ਉਹਨੂੰ ਬੁਲਾਇਆ, ਪਰ ਉਹ ਫੇਰ ਬਾਜ ਨਹੀਂ ਆਇਆ, ਫੇਰ ਭੱਜ ਗਿਆ। ਇਵਾਨ 24 ਦਿਨਾਂ ਵਾਸਤੇ ਆਇਆ ਸੀ ਤੇਰੀ ਜ਼ਿੰਦਗੀ 'ਚ। 24 ਦਿਨਾਂ ਦੇ ਵਿੱਚ ਉਹ ਅੱਜ ਅਖੀਰਲੇ ਦਿਨ ਜਦੋਂ ਆਪ ਉਹ ਇਸ ਦੁਨੀਆ ਤੋਂ ਰੁਖਸਤ ਹੋ ਰਿਹਾ ਬੱਚਾ, ਉਹਨੂੰ ਆਪਾਂ ਦਫਨਾ ਦੇਣਾ, ਅੱਜ ਸਪੁਰਦੇ ਖਾਕ ਕਰ ਦੇਣਾ। ਉਸ ਤੋਂ ਪਹਿਲਾਂ ਪਹਿਲਾਂ ਉਹਨੇ ਆਪਣੀ ਮਾਂ ਦਾ ਖਹਿੜਾ ਜਿਹੜਾ ਉਸ ਘਟੀਆ ਬੰਦੇ ਤੋਂ ਛੁਡਵਾ ਦਿੱਤਾ ਵੀ ਪੁੱਤ, ਤੇਰੇ ਬੱਚੇ ਨੇ ਤੈਨੂੰ ਉਸ ਜਲਾਦ ਤੋਂ ਛੁਡਾਉਣ ਲਈ ਹੀ ਜਨਮ ਲਿਆ ਸੀ। ਉਹਦਾ ਇੰਨਾ ਹੀ ਕੰਮ ਸੀ। ਉਹਨੂੰ ਪਤਾ ਸੀ ਵੀ ਮੇਰੀ ਮਾਂ ਇਸ ਪਾਪੀ ਦੇ ਚੁੰਗਲ 'ਚ ਫਸ ਗਈ ਆ ਤੇ ਪ੍ਰਮਾਤਮਾ ਨੂੰ, ਸ਼ਾਇਦ ਅੱਲਾ ਨੂੰ ਤੇਰੇ ਨੂੰ ਇਹੀ ਮਨਜ਼ੂਰ ਸੀ, ਇਵਾਨ ਨੂੰ ਆਪਣੇ ਕੋਲੇ ਬੁਲਾਉਣਾ ਸੀ ਤੇ ਮਹਿੰਦੀ ਨੂੰ ਅੱਜ ਦੇ ਦਿਨ ਇੱਥੋਂ ਉਹਦੇ ਦਿਮਾਗ 'ਚ ਇਹ ਖਿਆਲ ਪਾਉਣਾ ਸੀ ਤੇ ਉਹਨੂੰ ਭਜਾਉਣਾ ਸੀ ਜਾਂ ਕਿ ਤੇਰਾ ਖਹਿੜਾ ਛੁੱਟ। ਤੇ ਜਦੋਂ ਉਹ 800 ਗ੍ਰਾਮ ਦਾ ਇਵਾਨ ਉਹਦੀ ਗੋਦੀ 'ਚ ਪਾਇਆ, ਉਹ ਪੱਟੀਆਂ 'ਚ ਲਪੇਟਿਆ ਹੋਇਆ ਬੱਚੇ ਨੂੰ ਬਾਰ-ਬਾਰ ਕਹਿ ਰਹੀ, ਪਾਪਾ ਜੀ ਇਹਦਾ ਮੂੰਹ ਖੋਲ ਦਿਓ, ਇਹਨੂੰ ਸਾਹ ਨਹੀਂ ਆਉਂਦਾ, ਇਹਦਾ ਸਾਹ ਰੁਕ ਗਿਆ, ਪਾਪਾ ਜੀ ਇਹਦਾ ਸਾਹ ਰੁਕ ਗਿਆ। ਪੱਟੀਆਂ 'ਚੋਂ ਖੋਲ ਕੇ ਜਦੋਂ ਉਹਦਾ ਫੇਸ ਦਿਖਾਉਂਦੇ ਆ ਤਾਂ ਐਂ ਲੱਗਦਾ ਜਿਵੇਂ ਉਹ ਨਿੱਕਾ ਜਿਹਾ ਬੱਚਾ ਸੁੱਤਾ ਪਿਆ ਹੁੰਦਾ, ਇੰਨਾ ਸੋਹਣਾ ਗੋਰਾ ਚਿੱਟਾ। ਤੇ ਉਹਨੂੰ ਜਦੋਂ ਪਹੁੰਚਦੇ ਕਬਰਸਤਾਨ ਅਸੀਂ ਦਫਨਾਉਣ, ਜ਼ੋਰਦਾਰ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਉਸ ਜ਼ੋਰਦਾਰ ਮੀਂਹ 'ਚ ਅੱਖਾਂ ਦੇ ਵਿੱਚੋਂ ਵੀ ਬਾਰਿਸ਼ ਵਾਂਗ ਪਾਣੀ ਡਿੱਗ ਰਿਹਾ ਸੀ ਖੁਸ਼ੀ ਦੇ। ਤਾਂ ਖੁਸ਼ੀ ਨੂੰ ਅਸੀਂ ਸਮਝਾਉਂਦੇ ਰਹੇ ਵੀ ਪੁੱਤ, ਇਹ ਸਿਰਫ 24 ਦਿਨਾਂ ਵਾਸਤੇ ਆਇਆ ਸੀ, ਤੇਰੀ ਜ਼ਿੰਦਗੀ 'ਚ ਤੈਨੂੰ ਉਸ ਨਰਕ ਤੋਂ ਇਸ ਸਵਰਗ ਰੂਪੀ ਸੁਪਨਿਆਂ ਦੇ ਘਰ ਤੱਕ ਪਹੁੰਚਾਉਣ ਆਇਆ ਸੀ। ਤੇ ਇਵਾਨ ਨੂੰ ਸਾਡੇ ਉੱਥੋਂ ਦੇ ਮਸਜਿਦ ਦੇ ਇਮਾਮ ਸਾਹਿਬ ਆਪਣੀ ਬੁੱਕਲ 'ਚ ਲੈਂਦੇ ਆ, ਬੱਚੇ ਦਾ ਇਸ਼ਨਾਨ ਕਰਾਉਂਦੇ ਆ। ਵਿਧੀ ਵਿਧਾਨ ਮੁਤਾਬਕ, ਮੁਸਲਮ ਰੀਤੀ ਰਿਵਾਜ ਮੁਤਾਬਕ ਬੱਚੇ ਦਾ ਇਸ਼ਨਾਨ ਕਰਾ ਕੇ ਉਹਨੂੰ ਚਿੱਟੇ ਕੱਪੜੇ 'ਚ ਬੰਨ੍ਹ ਕੇ ਉੱਥੇ ਇੱਕ ਉਸ ਤਖਤ ਦੇ ਉੱਤੇ ਉਹਨੂੰ ਰੱਖ ਕੇ ਨਮਾਜ਼ ਪੜ੍ਹਦੇ ਆ, ਅੱਲਾ ਦੇ ਅੱਗੇ ਦੁਆ ਕਰਦੇ ਆ ਵੀ ਅੱਲਾ ਤਾਲਾ ਇਹਨੂੰ ਜੰਨਤ ਵਿੱਚ ਜਗ੍ਹਾ ਦੇਣਾ। ਅਸੀਂ ਵੀ ਮੂਲ ਮੰਤਰ ਦਾ ਪਾਠ ਕਰਕੇ ਦੁਆ ਕਰਦੇ ਆ, ਅਕਾਲ ਪੁਰਖ ਵਾਹਿਗੁਰੂ ਜੀ ਇਸ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ।
ਅੱਲਾਹੁ ਅਕਬਰ।
ਅੱਲਾਹੁ ਅਕਬਰ। ਓੰਕਾਰ ਸਤਨਾਮ ਕਰਤਾ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਾਡੀ ਧੀ ਨੂੰ, ਖੁਸ਼ੀ ਨੂੰ, ਜਿਹੜੀ ਪੜ੍ਹਨ ਲਿਖਣ ਦੀ ਇੰਨੀ ਕੁ ਇੱਛੁਕ ਆ, ਉਹਨੂੰ ਬਿਹਤਰ ਜ਼ਿੰਦਗੀ ਬਖਸ਼ਣਾ। ਇਹਨਾਂ ਦੁਆਵਾਂ ਤੇ ਅਰਦਾਸਾਂ ਤੇ ਅਸੀਸਾਂ ਦੇ ਨਾਲ ਅਵਾਨ ਨੂੰ ਕਬਰਸਤਾਨ ਦੇ ਵਿੱਚ ਦਫਨਾ ਦਿੱਤਾ ਜਾਂਦਾ। ਤੇ ਨਾਲ ਹੀ ਖੁਸ਼ੀ ਨੇ ਵੀ ਆਪਣੇ ਵੱਲੋਂ ਮਹਿੰਦੀ ਹਸਨ ਦੀਆਂ ਆਪਣੀਆਂ ਉਹਨਾਂ ਯਾਦਾਂ ਨੂੰ ਵੀ ਦਫਨਾ ਦਿੱਤਾ, ਜਿਹੜੀਆਂ ਕਿਤੇ ਨਾ ਕਿਤੇ ਉਹਦੇ ਦਿਲ ਨੂੰ ਟੁੰਬਦੀਆਂ ਸੀ ਵੀ ਉਹ ਮੇਰਾ ਸ਼ੌਹਰ ਆ।
ਉਹ ਸ਼ੌਹਰ ਬੱਚੇ ਨੂੰ, ਆਪਣੇ ਮਰੇ ਪਏ ਪੁੱਤ ਨੂੰ ਛੱਡ ਕੇ ਉੱਥੋਂ ਭੱਜ ਗਿਆ। ਤੇ ਅੱਜ ਦਾ ਦਿਨ ਸਾਡੇ ਸੁਪਨਿਆਂ ਦੇ ਘਰ ਵਾਸਤੇ ਬੜਾ ਦੁੱਖ ਭਰਿਆ ਸੀ। ਹੁਣ ਤੱਕ 700 ਤੋਂ ਵੱਧ ਬਾਪੂ ਬਜ਼ੁਰਗਾਂ ਦੇ, ਭੈਣਾਂ ਦੇ, ਵੀਰਾਂ ਦੇ, ਮਾਵਾਂ ਦੇ ਸੰਸਕਾਰ ਕਰ ਚੁੱਕੇ ਹਾਂ, ਪਰ ਅੱਜ ਇਹ 24 ਦਿਨਾਂ ਦੇ ਮੁਹੰਮਦ ਇਵਾਨ ਮਲਿਕ ਨੂੰ ਦਫਨਾਉਂਦਿਆਂ ਹੱਥ ਕੰਬ ਰਹੇ ਸੀ ਤੇ ਅਰਦਾਸ ਕਰਦੇ ਸੀ, ਵਾਹਿਗੁਰੂ ਸੱਚੇ ਪਾਤਸ਼ਾਹ, ਤੁਸੀਂ ਸੇਵਾ ਬਖਸ਼ੀ ਹੈ ਸਾਨੂੰ ਕਲਯੁਗੀਆਂ ਨੂੰ, ਅਸੀਂ ਆਪਣੇ ਵੱਲੋਂ ਕਰ ਰਹੇ ਹਾਂ, ਪਰ ਇਸ ਤਰ੍ਹਾਂ ਦੀ ਸਾਤੋਂ ਨਾ ਲਿਆ, ਨਾ ਲਿਓ, ਨਾ ਲਵੋ ਇਸ ਤਰ੍ਹਾਂ ਦੇ ਦੁੱਖ। ਜਿਹੜਾ ਸਿੱਧਾ ਰੱਬ ਦਾ ਰੂਪ ਸੀ ਉਹ ਬੱਚਾ, ਸੁਧਾ ਹੀ ਰੱਬ ਦਾ ਰੂਪ ਸੀ ਜਿਹੜਾ ਬੱਚਾ, ਉਹਨੂੰ ਦਫਨਾਉਂਦਿਆਂ ਹੀ ਉਹ ਵਾਹਿਗੁਰੂ ਨਾਲ ਵੀ ਸ਼ਿਕਵਾ ਕਰਿਆ। ਅੱਜ ਖੁਸ਼ੀ ਆਪਣੇ ਆਪ ਨੂੰ ਹੋਰ ਸਟਰੋਂਗ, ਹੋਰ ਜਜ਼ਬਾਤੀ ਤੌਰ ਤੇ ਤਕੜਾ ਕਰਨ ਵਿੱਚ ਲੱਗੀ ਹੋਈ ਆ। ਅਸੀਂ ਵੀ ਉਹਨੂੰ ਮੋਟੀਵੇਟ ਕਰ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ ਵੀ ਉਹ ਇਸ ਦੁੱਖ ਚੋਂ ਬਾਹਰ ਆ ਸਕੇ। ਕਰਿਓ ਅਰਦਾਸ ਸਾਡੀਆਂ ਇਹਨਾਂ ਧੀਆਂ ਵਾਸਤੇ, ਜਿਨ੍ਹਾਂ ਨੂੰ ਛੋਟੀਆਂ ਛੋਟੀਆਂ ਨੂੰ ਹੀ ਉਹਨਾਂ ਦੇ ਕੁਛ ਮਾੜੇ ਸਮਾਜਿਕ ਤੱਤ ਇਹੋ ਜਿਹੇ ਜਲਾਦਾਂ ਦੇ ਹੱਥ ਵੇਚ ਦਿੰਦੇ ਨੇ ਜਾਂ ਵਿਆਹ ਕਰ ਦਿੰਦੇ ਨੇ ਉਹਨਾਂ ਦੇ। ਕਿਸੇ ਲਾਲਚ ਵੱਸ ਉਹਨਾਂ ਨਿੱਕੀਆਂ ਨਿੱਕੀਆਂ ਨੰਨ੍ਹੀਆਂ ਜਾਨਾਂ, ਜਿਨ੍ਹਾਂ ਦੀ ਖੇਡਣ ਦੀ, ਪੜ੍ਹਨ ਦੀ ਉਮਰ ਆ, ਉਹਨਾਂ ਨੂੰ ਇਹਨਾਂ ਤਕਲੀਫ ਦੇ ਦਰਦ ਭਰੇ ਹਾਲਾਤਾਂ ਚੋਂ ਨਿਕਲਣਾ ਪੈਂਦਾ। ਇਹ ਸਾਡੇ ਸਮਾਜ ਦੇ ਵਿੱਚੋਂ ਇਹ ਪ੍ਰਥਾ ਪਤਾ ਨਹੀਂ ਕਦੋਂ ਖਤਮ ਹੋਊਗੀ, ਬਾਲ ਵਿਵਾਹ ਦੀ। ਇਹ ਬਾਲ ਵਿਵਾਹ ਨਹੀਂ ਹੋਣੇ ਚਾਹੀਦੇ। ਜੇ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦਾ ਤੁਹਾਡੇ ਸੁਣਨ 'ਚ, ਦੇਖਣ 'ਚ ਆਉਂਦਾ ਤਾਂ ਉਹਦਾ ਵਿਰੋਧ ਜ਼ਰੂਰ ਕਰੋ ਸਾਰੇ ਜਣੇ, ਕਿਉਂਕਿ ਕੋਈ ਹੋਰ ਖੁਸ਼ੀ ਦੁੱਖਾਂ 'ਚ ਨਾ ਪਵੇ। ਕੋਈ ਹੋਰ ਧੀ ਛੋਟੀ ਉਮਰੇ ਜਦੋਂ ਖੁਦ ਬੱਚੀ ਆ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਇੰਜ ਦੀ ਮਿਸਾਲ, ਇਨਸਾਨੀਅਤ ਦੀ ਖਿਦਮਤ ਦੀ ਮਿਸਾਲ ਪੂਰੀ ਦੁਨੀਆ 'ਚ ਕਿਤੇ ਵੀ ਨਹੀਂ ਨਜ਼ਰ ਆਂਦੀ। ਤੇ ਮੈਂ ਇਸ ਆਪਣੇ ਸਰਦਾਰ ਭਰਾ ਨੂੰ ਸਲਾਮ ਪੇਸ਼ ਕਰਨਾ, ਦਿਲੋਂ ਰਿਸਪੈਕਟ ਹੈ, ਬਹੁਤ ਜ਼ਿਆਦਾ ਰਿਸਪੈਕਟ, ਬਹੁਤ ਜ਼ਿਆਦਾ ਇੱਜ਼ਤ। ਰੱਬ ਇਹਨੂੰ ਹਮੇਸ਼ਾ ਖੁਸ਼ ਰੱਖੇ। ਤੁਸੀਂ ਅੰਦਾਜ਼ਾ ਲਾਓ, ਜਿਹੜਾ ਜੀਵਨ ਸਾਥੀ ਹੁੰਦਾ ਹੈ, ਅਗਰ ਕਿਸੇ ਦੀ ਮੈਰਿਜ ਹੁੰਦੀ ਹੈ ਤੇ ਕਹਿੰਦੀ, ਇਹ ਕਿਹਾ ਜਾਂਦਾ ਹੈ ਕਿ ਯਾਰ ਇਹਦਾ ਜਿਹੜਾ ਹਸਬੈਂਡ ਹੈ ਉਹ ਹਮੇਸ਼ਾ ਸਾਥ ਦੇਗਾ ਬੁਰੇ ਵਕਤ ਦੇ ਅੰਦਰ। ਲੇਕਿਨ ਇੱਕ ਮੁਸਲਮਾਨ ਲੜਕੀ ਹੈ, ਉਹਦਾ ਹਸਬੈਂਡ ਉਹਦੇ ਤੇ ਜ਼ੁਲਮ ਕਰਦਾ ਹੈ, ਮਾਰਦਾ ਕੁੱਟਦਾ ਹੈ। ਸਿੱਖ ਸਰਦਾਰ ਉਹਨੂੰ ਆਪਣੀ ਸੇਵਾ ਸੈਂਟਰ ਲੈ ਕੇ ਆਂਦੇ ਨੇ, ਮਨੁੱਖਤਾ ਦੀ ਸੇਵਾ, ਸੁਪਨਿਆਂ ਦੇ ਘਰ ਲੈ ਕੇ ਆਂਦੇ ਨੇ, ਉਹਦੀ ਡਿਲੀਵਰੀ ਕਰਵਾਉਂਦੇ ਨੇ, ਉਹਦੇ ਹਾਂ ਬੱਚਾ ਪੈਦਾ ਹੁੰਦਾ, ਲੇਕਿਨ ਉਹਦੀ ਡੈਥ ਹੋ ਜਾਂਦੀ ਹੈ। ਤੇ ਸਿੱਖ ਸਰਦਾਰ ਫਿਰ ਕੀ ਕਰਦਾ ਹੈ? ਉਹਨੂੰ ਦਫਨਾਉਂਦਾ ਹੈ, ਉਹਦੇ ਕਫਨ ਦਾ ਇੰਤਜ਼ਾਮ ਕਰਦਾ ਹੈ। ਬਹੁਤ ਵੱਡੀ ਗੱਲ ਹੈ, ਬੜੇ ਮਾਣ ਦੀ ਗੱਲ ਹੈ ਸਿੱਖਾਂ ਵਾਸਤੇ। ਤੇ ਐਜ਼ ਅ ਮੁਸਲਿਮ ਮੈਂ ਕਹਿ ਸਕਣਾ ਕਿ ਸਿੱਖ ਸਰਦਾਰ ਜਿਹੜੇ ਜਿਸ ਤਰ੍ਹਾਂ ਲੋਕਾਂ ਦੀ ਮਦਦ ਕਰ ਰਹੇ ਨੇ, ਬਿਨਾਂ ਕੋਈ ਜ਼ਾਤ ਦੇਖ ਕੇ, ਬਿਨਾਂ ਕੋਈ ਧਰਮ ਦੇਖ ਕੇ, ਇਹ ਬਹੁਤ ਵੱਡੀ ਗੱਲ ਏ। ਤੇ ਦੂਸਰੇ ਨੰਬਰ ਤੇ ਜਦੋਂ ਉਹਦਾ ਹਸਬੈਂਡ ਆਇਆ, ਉੱਥੇ ਸੇਵਾ ਸੈਂਟਰ ਆਇਆ, ਤੇ ਸਰਦਾਰ ਜੀ ਨੇ ਉਹਦੀ ਵੀ ਠੀਕ ਠਾਕ ਕਲਾਸ ਲਈ, ਲੇਕਿਨ ਕਹਿੰਦੇ ਨੇ ਨਾ, ਜਿਹੜੇ ਵਿਗੜੇ ਹੋਣ ਉਹ ਕਦੀ ਨਹੀਂ ਸੁਧਰਦੇ। ਉਹ ਇੱਕ ਵਾਰੀ ਫੇਰ ਧੋਖਾ ਦੇ ਕੇ ਉੱਥੇ ਹੀ ਛੱਡ ਕੇ ਚਲਾ ਗਿਆ ਆਪਣੀ ਵਾਈਫ ਨੂੰ। ਤੇ ਫਿਰ ਸਿੱਖ ਸਰਦਾਰ ਦੇ ਜਿਹੜੇ ਲਫ਼ਜ਼ ਸੀ, ਉਹਨੇ ਕਿਹਾ ਜੀ ਤੂੰ ਮੇਰੀ ਭੈਣ ਏ ਤੇ ਮੇਰੀ ਭੈਣ ਤੇ ਇੱਕ ਭਰਾ ਦਾ ਉਹਦੇ ਸਿਰ ਤੇ ਹੱਥ ਏ ਤੇ ਹਲੇ ਤੱਕ ਤੇਰਾ ਭਰਾ ਜਿਉਂਦਾ। ਇੰਜ ਦੇ ਹੀ ਬਹੁਤ ਜ਼ਿਆਦਾ ਅਸੀਂ ਮਿਸਾਲਾਂ ਦੇਖੀਆਂ ਨੇ ਕਿ ਸਿੱਖ ਸਰਦਾਰ, ਹਿੰਦੂ ਵੀ ਲੜਕੀਆਂ ਅਸੀਂ ਦੇਖੀਆਂ, ਸਿੱਖ ਸਰਦਾਰ ਜਿਨ੍ਹਾਂ ਦੀਆਂ ਜਾਨਾਂ ਬਚਾ ਰਹੇ ਨੇ, ਉਹਨਾਂ ਨੂੰ ਖਾਣ ਵਾਸਤੇ, ਉਹਨਾਂ ਨੂੰ ਪਹਿਨਣ ਵਾਸਤੇ ਕੱਪੜੇ ਦੇ ਰਹੇ ਨੇ, ਇਨਸਾਨੀਅਤ ਦੀ ਖਿਦਮਤ ਕਰ ਰਹੇ ਨੇ। ਮੈਂ ਆਪਣੇ ਇਸ ਭਰਾ ਨੂੰ, ਮਨੁੱਖਤਾ ਦੀ ਸੇਵਾ ਵਾਲੇ ਭਰਾ ਨੂੰ ਦਿਲੋਂ ਸਲਾਮ ਕਰਨਾ ਤੇ ਦਿਲੋਂ ਰਿਸਪੈਕਟ ਹੈ, ਜਿਸ ਤਰ੍ਹਾਂ ਸਾਡੇ ਸਿੱਖ ਭਰਾ ਲੋਕਾਂ ਦੀ ਮਦਦ ਕਰ ਰਹੇ ਨੇ, ਲੋਕਾਂ ਦੀ ਖਿਦਮਤ ਕਰ ਰਹੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।